ਸ਼ਤਾਬਦੀਆਂ ਚੱਲ ਰਹੀਆਂ ਨੇ, YouTube channel ਬੰਦ ਹੋ ਗਿਆ ਜੀ।
ਅ, ਦੇਖੋ, ਮੈਨੂੰ ਉਹਦੇ ਕਾਰਨਾਂ ਦਾ ਪਤਾ ਨਹੀਂ ਹੈ ਕਿ ਕਿਸ ਕਾਰਨ ਕਰਕੇ ਉਹ ਕੀਤਾ ਗਿਆ, ਲੇਕਿਨ YouTube channel ਜਿਹੜਾ ਉਹ ਅ, ਚੱਲਣਾ ਚਾਹੀਦਾ, ਕਿਉਂਕਿ ਬੜੇ ਵੱਡੇ ਯਤਨ ਕਰਕੇ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਇਹ ਚੈਨਲ ਹੈ ਇਹ ਚਲਾਇਆ ਗਿਆ ਸੀ। ਉਸ ਚੈਨਲ ਨੂੰ ਬੰਦ ਕਰਨਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਇਹ ਕਹਿ ਲਓ ਕਿ ਬਹੁਤ ਵੱਡੀ ਨਿਖੇਧੀ ਅਸੀਂ ਇਹਦੀ ਕਰਦੇ ਹਾਂ, ਕਿਉਂਕਿ ਸਮੁੱਚੇ ਸੰਸਾਰ ਭਰ ਵਿੱਚ ਵਸਦੇ ਹੋਏ ਲੋਕ, ਜਾਂ ਕੋਈ ਸੜਕ ਤੇ ਜਾਂਦਾ ਹੈ, ਕੋਈ ਘਰ ਵਿੱਚ ਬੈਠਾ ਹੈ, ਕੋਈ ਦੁਕਾਨ ਵਿੱਚ ਬੈਠਾ ਹੈ, YouTube channel ਦੇ ਰਾਹੀਂ ਸੰਗਤ ਜਿਹੜੀ ਹੈ ਉਹ ਦਰਸ਼ਨ ਦਿਦਾਰੇ ਕਰਦੀ ਸੀ, ਕੀਰਤਨ ਸਰਵਣ ਕਰਦੀ ਸੀ, ਪਾਠ ਸਰਵਣ ਕਰਦੀ ਸੀ। ਉਹਨੂੰ ਬੰਦ ਕਰਨ ਦੀ ਅਸੀਂ ਨਿਖੇਧੀ ਕਰਦੇ ਹਾਂ।
ਠੀਕ ਹੈ, ਧੰਨਵਾਦ।
ਕਿਸ ਤਰ੍ਹਾਂ ਗੁਰੂ ਕੀਆਂ
ਸ਼੍ਰੋਮਣੀ ਕਮੇਟੀ ਦਾ ਸੰਗਤ ਕਾਫੀ ਵੱਡੀ ਗਿਣਤੀ 'ਚ ਜੁੜੀ ਹੈ ਉੱਥੇ। ਕੱਲ੍ਹ ਤੁਹਾਡੇ ਵੱਲੋਂ ਇੱਕ ਪ੍ਰੈਸ ਨੋਟ ਵੀ ਜਾਰੀ ਕੀਤਾ ਗਿਆ।
ਦੇਖੋ, ਜਿਹੜਾ ਇਹ YouTube channel ਬੰਦ ਹੋਇਆ, ਇੱਥੋਂ ਲੱਗਦਾ ਵੀ ਸਾਡੇ ਸਿੱਖਾਂ ਨਾਲ ਸਿੱਧਾ ਧੱਕਾ ਆ ਤੇ ਅਸੀਂ ਇਹਦੀ ਸਖਤ ਤੌਰ ਤੇ ਨਿੰਦਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਜੋ ਆਜੋ
ਗੁਰੂ ਤੇਗ ਬਹਾਦਰ
ਜੀ। ਸਿੰਘ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਹੋ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਚੱਲ ਰਿਹਾ?
ਫਤਿਹ ਜੀ।
ਜਿਹੜਾ ਉਹ ਸੁਨੇਹਾ ਵਾ
ਤਿਲਕ ਜਨੋ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮੈਂ ਸਾਕਾ, ਸਾਧਨ ਹੇਤ ਤਿਤ ਕਰੀ ਸੀਸ ਦੀਆ ਪਰ ਸੀਸ ਨਾ ਉਚਰੀ।
ਵਾਹਿਗੁਰੂ
ਨੌਵੇਂ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਬਹੁਤ ਹੀ ਸ਼ਰਧਾ ਔਰ ਸਤਿਕਾਰ ਸਹਿਤ ਸਮੁੱਚੇ ਸੰਸਾਰ ਵਿੱਚ ਮਨਾਇਆ ਜਾ ਰਿਹਾ ਹੈ।
ਮੈਂ ਬੇਨਤੀ ਕਰਾਂਗਾ ਇੱਕ ਵਾਰੀ
ਇਸ ਸੰਬੰਧ ਵਿੱਚ ਜੋ ਪੰਦਰਾਂ ਨਵੰਬਰ ਨੂੰ ਇੱਕ ਸਾਈਕਲ ਯਾਤਰਾ ਸੀਸ ਦੀਆ ਪਰ ਸਿਰ ਨਾ ਦੀਆ, ਇਸ ਨਾਅਰੇ ਦੇ ਹੇਠ ਦਿੱਲੀ ਦੇ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਆਰੰਭ ਹੋਈ ਸੀ। ਅੱਜ ਉਹ ਸਾਈਕਲ ਯਾਤਰਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ ਪਹੁੰਚੀ ਹੈ ਔਰ ਅਸੀਂ ਸਾਰੇ ਉਸ ਸਾਈਕਲ ਯਾਤਰਾ ਦੇ ਸਵਾਗਤ ਦੇ ਵਾਸਤੇ ਅੱਜ ਗੋਲਡਨ ਗੇਟ ਅੰਮ੍ਰਿਤਸਰ ਸਾਹਿਬ ਜੀ ਵਿਖੇ ਪਹੁੰਚੇ ਹੋਏ ਹਾਂ। ਸਾਰੇ ਅਸੀਂ ਰਲ ਮਿਲ ਕੇ ਗੁਰੂ ਸਾਹਿਬ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਬਹੁਤ ਸ਼ਰਧਾ ਔਰ ਸਤਿਕਾਰ ਸਹਿਤ ਮਨਾਈਏ ਤਾਂ ਔਰ ਇਹ ਸਾਡਾ ਗੁਰੂ ਸਾਹਿਬ ਨੂੰ ਸੱਚਾ ਤੇ ਸੁੱਚਾ ਸਤਿਕਾਰ ਹੋਏਗਾ ਕਿ ਜੋ ਔਰ ਜੋ ਪੰਥ ਚੜ੍ਹਦੀ ਕਲਾ ਦਾ ਪ੍ਰਤੀਕ ਹੋਏਗਾ।
ਇੱਕ YouTube channel ਬੰਦ ਕਰ ਦਿੱਤਾ ਗਿਆ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ।
ਇਹ ਉਹਨਾਂ
ਤੁਸੀਂ ਦੋ ਸ਼ਬਦ ਨੌਵੇਂ ਪਾਤਸ਼ਾਹ ਤੁਸੀਂ ਸਨਮਾਨ ਕਰਨ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਰ ਇੱਕ ਵਾਹਿਗੁਰੂ ਜੀ ਕੀ ਫਤਿਹ।
ਤੇ ਧਿਆਨ ਨਾਲ ਰਹਿਣ, ਧੱਕਾ
ਹਰ ਇੱਕ ਜਥੇਬੰਦੀ ਤੇ ਹਰ ਇੱਕ ਮਨੁੱਖ ਦਾ ਯਤਨ ਆ ਕਿ ਇਹ ਜਿਹੜੀ ਸ਼ਤਾਬਦੀ ਆ, ਇਹਨੂੰ ਕਿਹੜੇ ਢੰਗ ਨਾਲ ਮਨਾਇਆ ਜਾਵੇ। ਸੋ ਸਰਦਾਰ ਮਨਜੀਤ ਸਿੰਘ ਜੀ ਕੇ ਉਹਨਾਂ ਨੇ ਇਹ ਯਤਨ ਕੀਤਾ ਕਿ ਦਿੱਲੀ ਤੋਂ ਪੈਦਲ ਆਪਣੇ ਬਾਈਸਾਈਕਲ ਅੰਮ੍ਰਿਤਸਰ ਪਹੁੰਚਣ ਦਾ। ਸੋ ਅੱਜ ਉਹਨਾਂ ਨੇ ਚਾਰ ਦਿਨ ਦੀ ਇਹ ਯਾਤਰਾ ਤੈਅ ਕਰਕੇ ਅੱਜ ਇੱਥੇ ਪਹੁੰਚੇ ਆ ਇਹ ਅੰਮ੍ਰਿਤਸਰ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿਹੜਾ ਲਕਸ਼ ਰੱਖ ਕੇ ਹਰ ਇੱਕ ਬੰਦਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਤੇ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਇਹ ਜਿਹੜੇ ਸਮਰਪਿਤ ਹੋ ਰਹੇ ਆ, ਇਹਨਾਂ ਦਾ ਸਾਰਿਆਂ ਦਾ ਮੈਂ ਜਿਉਂ ਆਇਆਂ ਆਖਦਾ, ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
YouTube page ਬੰਦ ਹੋ ਗਿਆ ਜੀ ਐਸਜੀਪੀਸੀ ਦਾ, ਇੱਕ ਬਹੁਤ ਮੰਦਭਾਗਾ ਕਹਿ ਸਕਦੇ ਹਾਂ ਜੀ।
ਚਲੋ, ਇਹ ਟਾਈਮ ਜਿਹੜਾ ਮੇਰਾ ਖਿਆਲ ਰੱਖਿਆ ਇਹਨਾਂ ਨੇ, ਇਹ ਟਾਈਮ ਇਸ ਬਹੁਤ ਮੰਨ ਲਓ ਮੈਂ ਇਸ ਗੱਲ ਦੀ ਭਰਪੂਰ ਨਿੰਦਾ ਵੀ ਕਰਦਾ ਤੇ ਚਲੋ ਜੇ ਕੋਈ ਗਾਈਡਲਾਈਨਸ ਵੀ ਹੈਗੀਆਂ, ਕਈ ਵਾਰੀ ਹੋ ਜਾਂਦੀਆਂ, ਪਰ ਇਹ ਜਿਹੜਾ ਫੈਸਲਾ ਆ ਮੈਂ ਸਮਝਦਾ ਸ਼ਤਾਬਦੀ ਦੇ ਸਮਾਗਮ ਚੱਲ ਰਹੇ ਆ ਤੇ ਇਹਨਾਂ ਇਹ ਸਮੇਂ ਦੇ ਵਿੱਚ ਜਿਹੜਾ ਆ ਇਹੋ ਜਿਹੀ ਘਿਨਾਉਣੀ ਹਰਕਤ ਨਹੀਂ ਸੀ ਕਰਨੀ।
ਠੀਕ ਹੈ, ਵਨ ਵੀਕ ਦਾ ਰੱਖਿਆ ਜੀ। ਠੀਕ ਹੈ। ਹੂੰ ਹੂੰ ਨਹੀਂ ਕਰਨੀ ਚਾਹੀਦੀ। ਬਿਲਕੁਲ, ਬਹੁਤ ਬਹੁਤ ਧੰਨਵਾਦ। ਸੋ।
ਜਿਹੜੀ ਸਾਈਕਲ ਰੈਲੀ ਕੱਢੀ ਜਾ ਰਹੀ ਹੈ ਸਿਰਸਾ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਨੂੰ ਸਮਰਪਿਤ ਜੋ ਸਾਡੇ ਸਰਦਾਰ ਮਨਜੀਤ ਸਿੰਘ ਜੀ ਕੇ ਉਹਨਾਂ ਦੇ ਸਮੂਹ ਸਾਥੀਆਂ ਵੱਲੋਂ ਇੱਕ ਦਿੱਲੀ ਤੋਂ ਸਾਈਕਲ ਯਾਤਰਾ ਸ਼ੁਰੂ ਕੀਤੀ ਗਈ ਸੀ, ਉਹ ਰਾਤ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚੇ ਨੇ।
ਸਭ ਤੋਂ ਪਹਿਲਾਂ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਉਹਨਾਂ ਦਾ ਸਨਮਾਨ ਕੀਤਾ ਜਾਊਗਾ, ਜੋ ਕਸ਼ਮੀਰ ਤੋਂ ਸਾਡੇ ਪੰਡਤ ਵੀਰ ਆਏ ਆ।
ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਿਆ ਤੇ ਉਹਨਾਂ ਦਾ ਪ੍ਰਬੰਧ ਕੀਤਾ ਰਿਹਾ ਇਸ ਦਾ।
ਸਤਿ ਸ੍ਰੀ ਅਕਾਲ।
ਮਾਨਯੋਗ ਸਾਡੇ ਪ੍ਰਧਾਨ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਧਾਮੀ, ਉਹ ਵਿਸ਼ੇਸ਼ ਤੌਰ ਤੇ ਇਹ ਉਹਨਾਂ ਦੇ ਆਦੇਸ਼ਾਂ ਦੇ ਮੁਤਾਬਕ ਜਿਹੜਾ ਸਾਰਾ ਪ੍ਰਬੰਧ ਕੀਤਾ ਸੀਗਾ, ਉਹ ਵੀ ਅੱਜ ਹੁਣ ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ। ਅਸੀਂ ਜਿਹੜੀ ਸਾਈਕਲ ਯਾਤਰਾ ਆਈ ਆ, ਉਹਨਾਂ ਨੂੰ ਅਸੀਂ ਜੀ ਆਇਆਂ ਧੰਨਵਾਦ ਕਰਦੇ ਹਾਂ ਜੀ।
ਵੀਰ ਜੀ, ਮੇਰਾ ਨਾਮ ਮੋਹਨ ਸਿੰਘ ਹੈਗਾ। ਅਸੀਂ ਦਿੱਲੀ ਤੋਂ ਪੰਦਰਾਂ ਤਰੀਕ ਸਵੇਰੇ ਸੀਸਗੰਜ ਸਾਹਿਬ ਤੋਂ ਤਕਰੀਬਨ ਨੌ ਵਜੇ ਅਰਦਾਸ ਕਰਕੇ ਤੁਰੇ ਸੀਗੇ ਤੇ ਕੱਲ੍ਹ ਰਾਤੀ ਅਸੀਂ ਸਾਢੇ ਸੱਤ ਵਜੇ ਗੋਲਡਨ ਗੇਟ ਪਹੁੰਚ ਗਏ ਸੀਗੇ। ਯਾਤਰਾ ਦਾ ਉਦੇਸ਼ ਹੈ ਕਿ ਐਨਵਾਇਰਮੈਂਟ, ਕਿ ਲੋਕੀ ਪੋਲੂਸ਼ਨ ਪੋਲੂਸ਼ਨ ਕਰਦੇ ਨੇ, ਸਾਈਕਲ ਚਲਾਉਣ ਨਾਲ ਤੁਹਾਡੇ ਕਈ ਚੀਜ਼ਾਂ ਹੈਲਥ ਵੀ ਸਹੀ ਰਹਿੰਦੀ ਹੈ, ਐਨਵਾਇਰਮੈਂਟ ਵੀ ਠੀਕ ਰਹਿੰਦਾ ਹੈ। ਪਲੱਸ ਅਗਰ ਅਸੀਂ ਬਜ਼ੁਰਗ ਸਾਈਕਲ ਚਲਾ ਸਕਦੇ ਹਾਂ ਤੇ ਨੌਜਵਾਨ ਵੀਰ ਕਿਉਂ ਨਹੀਂ ਚਲਾ ਸਕਦੇ? ਹੈਲਥ ਦਾ ਹੀ ਮੈਸੇਜ ਜਾਂਦਾ ਕਿ ਸਿਹਤ ਵੀ ਤੰਦਰੁਸਤ ਬਣੋਗੇ। ਗੁਰੂ ਸਾਹਿਬ ਨੇ ਮੱਲ ਅਖਾੜੇ ਵੀ ਖੋਲ੍ਹੇ ਸੀਗੇ, ਅਸੀਂ ਮੱਲ ਅਖਾੜੇ ਤੇ ਨਹੀਂ, ਬਸ ਛੋਟੀ ਜਿਹੀ ਐਕਸਰਸਾਈਜ਼ ਜ਼ਰੂਰ ਦੱਸ ਸਕਦੇ ਹਾਂ ਕਿ ਸਾਈਕਲ ਜ਼ਰੂਰ ਚਲਾਓ, ਐਨਵਾਇਰਮੈਂਟ ਕਲੀਨ ਰੱਖੋ। ਦੂਸਰਾ, ਜਿਹੜੀ ਕਨਵਰਜ਼ਨ ਹੋ ਰਹੀ ਹੈ, ਅਸੀਂ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ, ਕਨਵਰਜ਼ਨ ਨਾ ਕਰੋ। ਆਪਣੇ ਜਿਹੜਾ ਆਪਣੇ ਧਰਮ ਦਾ ਪੱਕਾ ਨਹੀਂ, ਜਿਹੜਾ ਹਿੰਦੂ ਹੈ ਹਿੰਦੂ ਪੱਕਾ ਰਵੇ, ਜਿਹੜਾ ਮੁਸਲਮਾਨ ਹੈ ਮੁਸਲਮਾਨ ਆਪਣੇ ਧਰਮ ਦਾ ਪੱਕਾ ਰਵੇ, ਜਿਹੜਾ ਸਿੱਖ ਹੈ ਸਿੱਖ ਆਪਣੇ ਧਰਮ ਦਾ ਪੱਕਾ ਰਵੇ।
ਕਿੰਨੀਆਂ ਕੁ ਸੰਗਤਾਂ ਨੇ ਹਿੱਸਾ ਲਿੱਤਾ ਇਹਦੇ ਚ, ਕਿੰਨੀ ਦੂਰ ਦੂਰ ਵਾਲੇ?
ਵੀਰ ਜੀ, ਰਸਤੇ 'ਚ ਹਜ਼ਾਰਾਂ ਦੀ ਤਾਦਾਦ ਸੰਗਤਾਂ ਨਾਲ ਜੁੜੀਆਂ ਨੇ ਇਲਾਕਿਆਂ ਵਾਈਜ਼, ਉਹ ਨਾਲ ਨਾਲ ਨਿਕਲਦੀਆਂ ਜਾ ਰਹੀਆਂ ਨੇ, ਬਟ ਜੋ ਸਵਾਗਤ ਹੋਇਆ ਅਸੀਂ ਬਿਆਨ ਨਹੀਂ ਕਰ ਸਕਦੇ।
ਇੱਕ ਗੁਲਦਸਤਾ ਦੇਖਣ ਨੂੰ,
ਸਿੰਘ ਸਾਹਿਬ, ਲੱਗਦਾ ਕਿ ਇਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ ਜੀ?
ਬਿਲਕੁਲ ਹੋਣੇ ਚਾਹੀਦੇ ਜੀ। ਇਹ ਤੁਸੀਂ ਦੱਸੋ, ਤੁਸੀਂ ਆਪ ਦੱਸੋ ਕਿ ਐਸੇ ਉਪਰਾਲੇ ਹੋਣੇ ਚਾਹੀਦੇ ਕਿ ਨਹੀਂ ਹੋਣੇ ਚਾਹੀਦੇ?
ਇੱਕ ਗੁਲਦਸਤਾ ਦੇਖਣ ਨੂੰ।
ਲੱਗਦਾ ਕਿ ਨੌਜਵਾਨ ਜੁੜਦੇ ਇਹਦੇ ਨਾਲ ਪੀੜ੍ਹੀ ਸਿੱਖੀ ਵੱਧਦਾ, ਜਿੱਦਾਂ ਪ੍ਰਚਾਰ ਕੀਤਾ ਜਾ ਰਿਹਾ ਹਿੰਦ ਕੀ ਚਾਦਰ ਨੌਵੇਂ ਪਾਤਸ਼ਾਹ ਜੀ ਦਾ, ਇਹ ਇਦਾਂ ਦੇ ਸਮਾਗਮ ਹੋਣਗੇ, ਨੌਜਵਾਨ ਇੱਧਰ ਵਧਣਗੇ ਜੀ।
ਬਿਲਕੁਲ ਵਧਣਗੇ ਜੀ। ਦੇਖੋ ਜੀ, ਇਹ ਉਪਰਾਲਾ ਇੱਕ ਨਵਿਖਣਾ ਉਪਰਾਲਾ ਹੈ ਕਿ ਕੋਈ ਵੀ ਸਿੱਖ ਲੀਡਰ ਅੱਜ ਤੱਕ ਇੰਨੀ ਵੱਡੀ ਯਾਤਰਾ ਕਰਕੇ ਨਹੀਂ ਆਇਆ। ਨਿੰਨਿਆਨਵੇਂ 'ਚ ਵੀ ਮਨਜੀਤ ਸਿੰਘ ਜੀ ਕੇ ਜੀ ਨੇ ਇੱਕ ਯਾਤਰਾ ਕੀਤੀ ਸੀ ਦਿੱਲੀ ਤੋਂ ਅੰਮ੍ਰਿਤਸਰ ਤੱਕ, ਔਰ ਅੱਜ ਫਿਰ ਜੀਕੇ ਸਾਹਿਬ ਨੇ ਸੜਸਠ ਦੀ ਏਜ 'ਚ ਦਿੱਲੀ ਤੋਂ ਅੰਮ੍ਰਿਤਸਰ ਤੱਕ ਨਾਨ ਸਟਾਪ ਸਾਈਕਲ ਤੇ ਆਏ ਨੇ। ਸਲੂਟ ਉਹਨਾਂ ਦੇ ਜਜ਼ਬੇ ਨੂੰ।
ਲੱਗਦਾ ਨਹੀਂ ਇੱਕ ਗੁਲਦਸਤਾ ਦੇਖਣ ਨੂੰ ਮਿਲਿਆ, ਹਿੰਦੂ ਸਿੱਖ ਸਾਰੇ ਭਾਈਚਾਰੇ ਨਜ਼ਰ ਆ ਰਹੇ ਸਾਈਕਲ ਤੇ।
ਸਾਡੇ ਹੀ ਸਾਈਕਲਾਂ ਦੇ ਵਿੱਚ ਮੇਰੇ ਖਿਆਲ ਦਸ ਤੋਂ ਪੰਦਰਾਂ ਹਿੰਦੂ ਵੀਰ ਵੀ ਨੇ ਜਿਨ੍ਹਾਂ ਨੂੰ ਸਿੱਖ ਇਤਿਹਾਸ ਦਾ ਪਤਾ ਹੀ ਨਹੀਂ ਸੀਗਾ। ਇੱਕ ਬੀਬੀ ਵੀ ਹੈਗੀ ਹੈ ਸੁਮਨ, ਜੋ ਕਿ ਦਿੱਲੀ ਤੋਂ ਆਈ ਹੈ, ਕੱਲੀ ਇੱਕ ਸਾਈਕਲਿਸਟ ਹੈ, ਦਿੱਲੀ ਤੋਂ ਇੱਥੇ ਤੱਕ ਆਈ ਹੈ।
ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ।
ਆਨਰ ਕਰ ਰਹੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਮੈਂ ਕਮਲਜੀਤ ਸਿੰਘ ਜੋਗੀਪੁਰ, ਮੈਨੇਜਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਦਾ
ਮੈਂ ਪਟਿਆਲਾ।
ਸਿੰਘ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਜਿਹੜਾ
ਬਾਬਾ ਜੀ, ਕਦੋਂ ਯਾਤਰਾ
ਜੋ ਸਾਈਕਲ ਯਾਤਰਾ
ਸਮਾਗਮ ਕੀਤਾ ਜਾ ਰਿਹਾ,
ਸ਼ੁਰੂ ਹੋਈ ਸੀ, ਕੀ
ਉੱਥੇ ਅੰਮ੍ਰਿਤਸਰ ਪਹੁੰਚੀ
ਕਿੰਨਾ
ਮਕਸਦ ਹੈ, ਕੀ ਕੁਝ ਕਹਿਣਾ
ਆ।
ਉਤਸ਼ਾਹ ਹੈਗਾ?
ਚਾਹੋਗੇ?
ਸਭ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ ਤੇ ਇਹਨਾਂ ਨੂੰ ਜੀ ਆਇਆਂ ਕਹਿਣ ਵਿੱਚ ਕਹਿਣ ਵਾਸਤੇ ਕਸ਼ਮੀਰੀ ਪੰਡਤਾਂ ਦਾ ਇੱਕ ਜਥਾ ਵੀ ਸਾਡੇ ਵਿੱਚ ਸ਼ਾਮਲ ਆ।
ਮੈਂ ਵੀਰ ਜੀ ਇਹ ਗੁਰੂ ਤੇਗ ਬਹਾਦਰ ਸੀਸ ਸੀਸ ਦੀਆ ਪਰ ਸਿਰ ਨਾ ਦੀਆ ਯਾਤਰਾ ਜਿਹੜੀ ਮਨਜੀਤ ਸਿੰਘ ਜੀ ਕੇ ਸਾਹਿਬ ਨੇ ਸ਼ੁਰੂ ਕੀਤੀ ਹੈ, ਇਹ ਬਹੁਤ ਵੱਡਾ ਲੋਕਾਂ ਨੂੰ ਸੁਨੇਹਾ, ਇੱਕ ਲੋਕਾਂ ਨੂੰ ਵਧੀਆ ਸੁਨੇਹਾ ਦੇਣ ਵਾਸਤੇ ਕਰੀ ਹੈ ਤਾਂ ਕਿ ਲੋਕ ਜਾਗਰੂਕ ਹੋਣ। ਲੋਕ ਸਾਈਕਲ 'ਤੇ ਆਉਣ ਦਾ ਮਤਲਬ ਸਾਡਾ ਇਹੀ ਹੈ ਵੀ ਲੋਕ ਆਪਣੀ ਸਿਹਤ ਦਾ ਧਿਆਨ ਰੱਖਣ, ਆਪਣੀ ਐਕਸਰਸਾਈਜ਼ ਕਰਨ, ਵਾਤਾਵਰਨ ਨੂੰ ਬਣਾਉਣ, ਬਚਾਉਣ ਤੇ ਐਕਸਰਸਾਈਜ਼ ਤੋਂ ਐਕਸਰਸਾਈਜ਼ ਕਰਨ, ਧੂਏ ਤੋਂ ਦੂਰ ਰਹਿਣ ਜੀ।
ਅਸੀਂ ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ। ਇਹ ਜੇ ਆਪਾਂ ਇਤਿਹਾਸ ਸਾਰੇ ਜਾਣਦੇ ਆ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਦਾ
ਕਿੰਨੀਆਂ ਕੁ ਸੰਗਤਾਂ ਨੇ ਹਿੱਸਾ ਲਿੱਤਾ ਇਹਦੇ ਚ?
ਸੰਗਤਾਂ ਸਾਡੇ ਕੋਲ ਸੌ ਸਾਈਕਲਿਸਟ ਹੈ ਜੀ, ਬਾਕੀ ਹੋਰ ਸੰਗਤ ਬਹੁਤ ਹੈ।
ਜੋ ਸਫ਼ਰ ਸੀ, ਇਹ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਦੋਂ ਸ਼ੁਰੂ ਹੋਇਆ ਸੀ ਜਦੋਂ ਮਟਨ ਕਸ਼ਮੀਰ ਤੋਂ ਪੰਡਤ ਕਿਰਪਾ ਰਾਮ ਦੀ ਅਗਵਾਈ ਵਿੱਚ ਇੱਕ ਜਥਾ ਸ਼੍ਰੀ ਅਨੰਦਪੁਰ ਸਾਹਿਬ ਆਪਣੀ ਫਰਿਆਦ ਲੈ ਕੇ ਆਇਆ ਸੀ ਕਿ ਸੱਚੇ ਪਾਤਸ਼ਾਹ, ਸਾਡੇ ਤੇ ਬਹੁਤ ਜ਼ੁਲਮ ਹੋ ਰਹੇ ਆ, ਸਵਾ ਮਣ ਜਨੇਊ ਲਾਏ ਲਾਏ ਜਾ ਰਹੇ ਆ, ਸਾਡੇ ਮੰਦਿਰ ਢਾਏ ਜਾ ਰਹੇ ਆ ਤੇ
ਸਰ ਰਸਤੇ ਸੰਗਤਾਂ ਨੇ ਪ੍ਰਚਾਰ ਸਾਡਾ ਇੰਨਾ ਸਵਾਗਤ ਕੀਤਾ, ਮਤਲਬ ਇੰਨਾ ਸਾਨੂੰ ਹੌਸਲਾ ਜੀ, ਸਾਨੂੰ ਥਕਾਵਟ ਨਹੀਂ ਹੋਈ ਜਮਾਂ ਹੀ। ਅਸੀਂ ਪੰਜ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਏ ਹਾਂ ਤੇ ਸਾਡਾ ਇੱਕ ਸੁਨੇਹਾ ਲੋਕਾਂ ਨੂੰ, ਨਸ਼ੇ ਛੱਡੋ, ਕੋਹੜ ਵੱਢੋ, ਨਸ਼ਿਆਂ ਤੋਂ ਦੂਰ ਰਹੋ, ਆਪਣੇ ਪੰਜਾਬ ਨੂੰ ਬਚਾਓ, ਪੰਜਾਬੀ ਬੋਲੋ, ਊੜਾ ਤੇ ਜੂੜਾ ਸਾਂਭ ਕੇ ਰੱਖੋ, ਕਿਉਂਕਿ ਜੇ ਪੰਜਾਬ 'ਚ ਰਹਿ ਕੇ ਅਸੀਂ ਪੰਜਾਬੀ ਬੋਲਾਂਗੇ ਤਾਂ ਹੀ ਸਾਡੀ ਪਛਾਣ ਹੋਊਗੀ, ਅਸੀਂ ਪੰਜਾਬੀ ਹਾਂ। ਸਾਨੂੰ ਪੰਜਾਬ 'ਚ ਰਹਿ ਕੇ ਪੰਜਾਬੀ ਬੋਲਣੀ ਚਾਹੀਦੀ ਹੈ। ਭਾਸ਼ਾ ਜਿੰਨਾ ਮਰਜ਼ੀ ਸਿੱਖੋ, ਵੱਧ ਤੋਂ ਵੱਧ ਸਿੱਖੋ, ਪਰ ਆਪਣੇ ਜਿੱਥੇ ਅਸੀਂ ਰਹਿੰਦੇ ਹਾਂ ਉੱਥੇ ਪੰਜਾਬੀ ਬੋਲੀਏ ਤਾਂ ਕਿ ਸਾਡੀ ਪਛਾਣ ਪਵੇ, ਅਸੀਂ ਪੰਜਾਬ ਤੋਂ ਰਹਿਣ ਵਾਲੇ ਪੰਜਾਬੀ ਬੰਦੇ ਹਾਂ ਜੀ।
ਤੇ ਸਿੰਘ ਸਾਹਿਬ, ਲੱਗਦਾ ਕਿ ਜੋ ਉਪਰਾਲਾ ਕੀਤਾ ਗਿਆ ਸ਼੍ਰੀ ਗੁਰੂ ਤੇਗ ਬਹਾਦਰ, ਇਦਾਂ ਦੇ ਸਮਾਗਮ ਹੋਣਗੇ, ਨੌਜਵਾਨ ਪੀੜ੍ਹੀ ਇੱਧਰ ਜੁੜੂਗੀ ਜੀ?
ਮਸੀਤਾਂ ਬਣਾਈਆਂ ਜਾ ਰਹੀਆਂ, ਸਾਡਾ ਧਰਮ ਖਤਰੇ 'ਚ ਆ। ਇਸ ਧਰਮ ਨੂੰ ਜੇ ਤੁਸੀਂ ਬਚਾ ਸਕਦੇ ਜੇ ਤਾਂ ਉਹ ਸਿਰਫ ਤੁਸੀਂ ਜੇ ਤੁਸੀਂ ਜੇ।
ਇਹ ਦੇਖੋ, ਇਹ ਬਹੁਤ ਜ਼ਰੂਰੀ ਨੇ ਨਵੀਂ, ਕਿਉਂਕਿ ਹੁਣ ਤਾਂ ਪਹਿਲਾਂ ਸੋਸ਼ਲ ਮੀਡੀਆ, ਅਸੀਂ ਅਸੀਂ ਪਹਿਲਾਂ ਤਿੰਨ ਸੌ ਸਾਲਾਂ ਵਿੱਚ ਦੇਖਿਆ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਤਿੰਨ ਸੌ ਸਾਲਾਂ ਮਨਾਇਆ ਸੀ ਨਾ, ਉਦੋਂ ਵੀ ਅਸੀਂ ਦੇਖਿਆ, ਉਦੋਂ ਅਸੀਂ ਛੋਟੇ ਸੀਗੇ, ਚੌਦਾਂ ਪੰਦਰਾਂ ਸਾਲ ਦੇ ਸੀਗੇ, ਉਦੋਂ ਸੋਸ਼ਲ ਮੀਡੀਆ ਇੰਨਾ ਸੀਗਾ।
ਤੇ ਗੁਰੂ ਸਾਹਿਬ ਨੇ ਉਹਨਾਂ ਦੀ ਇਹ ਫਰਿਆਦ ਜਿਹੜੀ ਸੀ ਪ੍ਰਵਾਨ ਕਰਕੇ ਦਿੱਲੀ ਵੱਲ ਆਪਣਾ ਜਿਹੜਾ ਸੀ ਸਫ਼ਰ ਸ਼ੁਰੂ ਕੀਤਾ। ਇਸ ਦਾ ਅੰਤ ਆਪਾਂ ਜਾਣਦੇ ਹੀ ਆ
ਹੁਣ ਸੋਸ਼ਲ ਮੀਡੀਆ ਕਰਕੇ ਪ੍ਰਚਾਰ ਵੀ ਜ਼ਿਆਦਾ
ਸਾਹਮਣੇ ਵੇਖੋ।
ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਉਹਨਾਂ ਦੇ ਨਾਲ ਉਹਨਾਂ ਦੇ ਪੰਜ ਸਿੰਘ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ
ਹੁੰਦਾ, ਇਸ ਕਰਕੇ ਇਹ ਜਿਹੜਾ ਸੁਨੇਹਾ ਬਹੁਤ ਵਧੀਆ ਸੁਨੇਹਾ ਸਾਰੇ ਧਰਮਾਂ ਵਾਸਤੇ। ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਸ਼ਹੀਦੀ ਦਿੱਤੀ, ਸਿੱਖ ਧਰਮ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਸ਼ਹੀਦੀ ਦਿੱਤੀ ਆਪਣੀ।
ਲੱਗਦਾ ਭਾਈਚਾਰੇ ਦੀ ਸਾਂਝ ਵਧੇਗੀ?
ਤੇ ਭਾਈ ਦਿਆਲਾ ਜੀ ਜਿਹੜੇ ਸੀ, ਉਹਨਾਂ ਨੂੰ ਬੜੇ ਅਸਹਿ ਤੇ ਅਕਹਿ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ ਸੀ ਤਾਂ ਕਿ ਹਰ ਇੱਕ ਧਰਮ ਦੀ ਜਿਹੜੀ ਆ ਉਹ ਆਜ਼ਾਦੀ ਕਾਇਮ ਰਹਿ ਸਕੇ।
ਬਹੁਤ ਵਧੀਆ। ਦੇਖੋ, ਅਸੀਂ ਦਿੱਲੀ ਗਏ ਸੀਗੇ, ਅਸੀਂ ਦਿੱਲੀ ਮਤਲਬ ਸਾਰੇ ਇੰਡੀਆ ਤੋਂ ਬੰਦੇ ਆਏ ਹਾਂ, ਅਸੀਂ ਉੱਥੋਂ ਅਲੱਗ-ਅਲੱਗ ਇਕੱਠੇ ਹੋਏ ਸੀ, ਇੰਨਾ ਇਕੱਠੇ ਹੋ ਗਏ, ਅਸੀਂ ਤੁਰਦੇ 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 ਇੱਕ ਪਰਿਵਾਰ ਬਣ ਗਿਆ। ਅਸੀਂ ਹੁਣ ਜਿੰਨੇ ਬੰਦੇ ਆ, ਸੌ ਬੰਦੇ, ਸਾਡਾ ਇੱਕ ਪਰਿਵਾਰ ਤਰ੍ਹਾਂ ਹੈ। ਅਸੀਂ ਕਿਸੇ ਨੂੰ ਜਾਣਦੇ ਨਹੀਂ ਸੀਗੇ ਕੌਣ ਕਿੱਥੋਂ ਹੈ, ਕੌਣ ਕਿੱਥੋਂ ਹੈ, ਕੌਣ ਕਿੱਥੋਂ ਹੈ।
ਇਸ ਕਰਕੇ ਅੱਜ ਜੋ ਸੰਗਤ ਆਈ ਆ ਕਸ਼ਮੀਰੀ ਪੰਡਤਾਂ ਦੀ, ਉਹਨਾਂ ਵਿੱਚ ਸ੍ਰੀ ਅਨਿਲ ਪੰਡਤ ਪ੍ਰਧਾਨ ਸਾਹਿਬ, ਰਿਤੇਸ਼ ਰੈਣਾ ਜੀ, ਸੰਜੇ ਕਚਰੂ ਜੀ, ਸੰਜੇ ਟਰੈਕਟਰੂ ਜੀ,
ਅਸੀਂ ਮਿਲ ਕੇ ਹੁਣ ਪੰਜ ਦਿਨ ਇਕੱਠੇ ਰਹੇ, ਪੰਜ ਦਿਨ ਇਕੱਠੇ ਰਹਿਣਗੇ ਅਸੀਂ ਨਾ ਇੱਕ ਪਰਿਵਾਰ ਬਣ ਗਿਆ। ਹੁਣ ਸਾਨੂੰ ਐਂ ਲੱਗਦਾ ਅਸੀਂ ਅਲੱਗ ਲਵਾਂਗੇ, ਸਾਨੂੰ ਜਿਹੜਾ ਮਹਿਸੂਸ ਹੋਊਗਾ। ਸਾਰਿਆਂ ਨੇ ਇੱਕ ਦੂਜੇ ਨੰਬਰ ਲਿੱਤੇ, ਹੁਣ ਨੰਬਰ ਲਿੱਤੇ ਆ, ਕਿੰਨੇ ਅੱਗੇ ਲਿੰਕ ਹੋਣਗੇ, ਕਿੰਨੇ ਅੱਗੇ ਦੂਰ ਜਾਣਗੇ। ਇਸ ਕਰਕੇ ਇਹ ਬਹੁਤ ਵਧੀਆ ਸੁਨੇਹਾ।
ਲੱਗਦਾ ਕਿ ਇਹਦੇ ਨਾਲ
ਕਮਲ ਕੌਲ,
ਤੇ ਸਾਨੂੰ ਤੁਹਾਨੂੰ ਜਾਣ ਕੇ ਖੁਸ਼ੀ
ਪੰਜਾਬ ਦੀ ਸੋਨੇ ਦੀ ਚਿੜੀ ਜਿਹੜੇ
ਨਰਾਇਣ, ਮਯੰਕ
ਹੋਏਗੀ।
ਦਾਗ ਲੱਗਾ ਇੱਕ ਪੰਜਾਬ ਦੇ ਉੱਪਰ ਨਸ਼ੇ ਦਾ, ਉਹ ਸਾਫ਼ ਹੋ
ਰਾਜਧਾਨ, ਓ ਕੇ ਕੌਇਲ
ਹਾਂ,
ਜਾਏਗਾ ਜੀ?
ਤੇ ਹੋਰ ਸੰਗਤਾਂ ਜਿਹੜੀਆਂ ਵਾ ਉਹ ਇਹ ਸਰਦਾਰ ਮਨਜੀਤ ਸਿੰਘ ਜੀ ਕੇ ਸਾਹਿਬ ਨੂੰ ਕਾਰ ਸ਼ਰਧਾ ਭੇਟ ਕਰਨ ਆਏ ਆ।
ਇਹ ਦੇਖੋ ਲੋਕਾਂ ਨੂੰ, ਜਿਹੜੇ ਆਮ ਲੋਕ ਨੇ, ਬਜ਼ੁਰਗ ਨੇ, ਉਹ ਤੋਂ ਉਤਸ਼ਾਹ ਮਿਲਦਾ ਦੇਖਦੇ ਜਦੋਂ ਸਾਡੀ ਉਮਰ ਤੇ ਮੇਰੀ ਉਮਰ ਤਰੇਹਠ ਸਾਲ ਹੈ, ਅਸੀਂ ਜਦੋਂ ਸਾਈਕਲ ਚਲਾਉਂਦੇ ਹਾਂ ਲੋਕ ਦੇਖਦੇ ਹਾਂ ਵੀ ਇੰਨੀ ਉਮਰ ਦੇ ਸਾਈਕਲ ਚਲਾਉਂਦੇ, ਸਾਨੂੰ ਵੀ ਸਾਈਕਲ ਚਲਾਉਣਾ ਚਾਹੀਦਾ।
ਸਾਡਾ ਸਾਰਿਆਂ ਦਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਇਹਨਾਂ ਨੇ ਅੱਜ ਤੋਂ ਸਾਢੇ ਤਿੰਨ ਸੌ ਸਾਲ ਪਹਿਲਾਂ ਜੋ ਕੁਰਬਾਨੀ ਗੁਰੂ ਸਾਹਿਬ ਦੀ ਹੋਈ ਸੀ, ਉਹਨਾਂ ਨੂੰ ਯਾਦ ਰੱਖਿਆ ਵਾ, ਉਹਨਾਂ ਨੂੰ ਸਮਰਪਿਤ ਆ, ਉਹਨਾਂ ਪ੍ਰਤੀ ਸ਼ਰਧਾ ਭਾਵਨਾ ਭੇਟ ਕਰਨ ਆਏ ਆ।
ਉਤਸ਼ਾਹ ਮਿਲਦਾ ਲੋਕਾਂ ਨੂੰ, ਸੋਸ਼ਲ ਮੀਡੀਆ 'ਤੇ ਫੋਟੋਆਂ ਦੇਖਣਗੇ, ਵਰਕਰ ਦੇਖਣਗੇ ਤਾਂ ਲੋਕਾਂ ਨੂੰ ਹੌਸਲਾ ਮਿਲਦਾ ਹੀ ਹੈ ਨਾ ਵੀ ਅਸੀਂ ਸਾਈਕਲ ਚਲਾਈਏ, ਇੰਨੀ ਉਮਰ ਦੇ ਬੰਦਾ ਸਾਈਕਲ ਚਲਾ ਸਕਦਾ। ਅੱਜ ਕੱਲ੍ਹ ਲੋਕ ਸਕੂਟਰ ਮੋਟਰਸਾਈਕਲ ਜਾਂਦੇ ਨੇ, ਖੇਤ ਜਾਣਾ ਤਾਂ ਵੀ ਮੋਟਰਸਾਈਕਲ 'ਤੇ, ਬਾਜ਼ਾਰ ਜਾਣਾ ਤਾਂ ਵੀ ਮੋਟਰਸਾਈਕਲ 'ਤੇ। ਘੱਟੋ ਘੱਟ ਜੇ ਵੀਹ ਕਿਲੋਮੀਟਰ ਸਫ਼ਰ ਦਾ ਸਾਈਕਲ 'ਤੇ ਤੈਅ ਕਰੀਏ ਤਾਂ ਕਿ ਸਾਡੀ ਸਿਹਤ ਠੀਕ ਰਹੇ।
ਦਿੱਲੀੋਂ ਤੁਰੇ ਹੋ ਤੁਸੀਂ, ਕਿੰਨੇ ਕੁ ਸਟਾਪ ਲੱਗੇ ਤੇ ਕਿੰਨੇ ਕੁ ਜਿੰਨੇ ਸੰਗਤਾਂ ਨੇ ਕਿੰਨਾ ਕੁ ਸਵਾਗਤ ਕੀਤਾ?
ਅਸੀਂ ਇਹਨਾਂ ਕਸ਼ਮੀਰੀ ਪੰਡਤਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ।
ਸਾਨੂੰ ਸੰਗਤਾਂ ਨੇ।
ਸਾਡਾ ਜਿਹੜਾ ਸਫ਼ਰ ਪੰਜ ਕਿਲੋ ਪੰਜ ਘੰਟੇ ਦਾ ਸੀ, ਉਹ ਦਸ ਘੰਟੇ 'ਚ ਪੂਰਾ ਹੋਇਆ। ਸੰਗਤਾਂ ਨੇ ਇੰਨਾ ਸਵਾਗਤ ਕਰਿਆ, ਇੰਨਾ ਸਵਾਗਤ ਕਰਿਆ, ਮਤਲਬ ਉਹ ਸਵਾਗਤ ਨੂੰ ਦੇਖ ਕੇ ਸਾਨੂੰ ਮਤਲਬ ਥਕਾਵਟ ਨਹੀਂ ਹੋਈ, ਸਾਡੀ ਥਕਾਵਟ ਨਾਲ ਦੀ ਨਾਲ ਦੂਰ ਹੋ ਜਾਂਦੀ। ਅਸੀਂ ਸੌ ਕਿਲੋਮੀਟਰ ਡੇਲੀ ਕਰਦੇ ਸੀਗੇ, ਪੰਜ ਪੰਜ ਸਟਾਪੇਜ ਸੀਗੇ ਸਰ ਜੀ।
ਜਿਹੜਾ ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ ਨੌਵੇਂ ਪਾਤਸ਼ਾਹ ਹਿੰਦ ਕੀ ਚਾਦਰ ਭਾਈਚਾਰੇ ਦੀ ਸਾਂਝ ਵਾਸਤੇ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਮੈਂ ਅਕਾਲ ਪੁਰਖ ਦਾ, ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਧੰਨਵਾਦੀ ਹਾਂ ਕਿ ਜਿਹੜੀ ਯਾਤਰਾ ਅਸੀਂ ਲੈ ਕੇ ਆਏ ਸੀ, ਜਿਸ ਮਕਸਦ ਨਾਲ ਯਾਤਰਾ ਲੈ ਕੇ ਆਏ ਸੀ, ਉਹ ਮਕਸਦ ਪੂਰਾ ਹੋਇਆ। ਇਹ ਆਖਿਆ ਗਿਆ ਸੀਗਾ ਔਰੰਗਜ਼ੇਬ ਵੱਲੋਂ ਕਿ ਔਰੰਗਜ਼ੇਬ ਨੇ ਗੁਰੂ ਸਾਹਿਬ ਦਾ ਸ਼ਹਾਦਤ ਤੋਂ ਬਾਅਦ ਉਹਨਾਂ ਦਾ ਸੀਸ ਲਾਲ ਕਿਲੇ ਦੇ ਦਰਵਾਜ਼ੇ 'ਤੇ ਟੰਗਣਾ ਸੀ, ਉਹਨਾਂ ਦੇ ਸਰੀਰ ਦੀ ਬੇਅਦਬੀ ਕਰਨੀ ਸੀ। ਦਿੱਲੀ 'ਚ ਸਿੱਖ ਉਦੋਂ ਵੀ ਮਜ਼ਬੂਤ ਸੀ ਔਰੰਗਜ਼ੇਬ ਦੇ ਨੱਕ ਥੱਲੋਂ ਭਾਈ ਲੱਖੀ ਸ਼ਾਹ ਬੰਜਾਰਾ, ਭਾਈ ਜੈਤਾ ਸੀਸ ਲੈ ਕੇ ਨਿਕਲ ਗਏ ਸੀ। ਦਿੱਲੀ ਦਾ ਸਿੱਖ ਅੱਜ ਵੀ ਮਜ਼ਬੂਤ ਹੈ, ਆਪਣੇ ਹੱਕਾਂ ਲਈ, ਆਪਣੇ ਹਕੂਕਾਂ ਲਈ ਲੜੇਗਾ। ਕਨਵਰਜਨ ਦੇ ਖਿਲਾਫ ਮੈਸੇਜ ਹੈ, ਨਸ਼ਿਆਂ ਦੇ ਖਿਲਾਫ ਮੈਸੇਜ ਹੈ, ਸਿਹਤ ਵਾਸਤੇ ਮੈਸੇਜ ਹੈ, ਐਨਵਾਇਰਮੈਂਟ ਵਾਸਤੇ ਮੈਸੇਜ ਹੈ। ਮੈਂ ਸਮਝਦਾ ਸਾਰੇ ਮੈਸੇਜ ਲੈ ਕੇ ਆਏ ਆ। ਹਿੰਦੂ ਵੀਰਾਂ ਨੇ ਸਾਡੇ ਨਾਲ ਸ਼ਿਰਕਤ ਕੀਤੀ ਹੈ, ਮੰਦਰ ਕਮੇਟੀਆਂ, ਸੰਤ ਸਮਾਜ, ਕਸ਼ਮੀਰੀ ਸਮਾਜ ਸੜਕਾਂ ਤੇ ਨਿਕਲ ਕੇ ਆਏ ਨੇ, ਉਹਨਾਂ ਨੇ ਸਾਡੇ ਸਵਾਗਤ ਕੀਤੇ ਨੇ। ਜਿਹੜਾ ਸੁਨੇਹਾ ਅਸੀਂ ਦੇਣਾ ਚਾਹੁੰਦੇ ਸੀ ਹਿੰਦੀ ਚਾਦਰ ਦਾ, ਉਹ ਅਸੀਂ ਦਿੱਤਾ।
ਜੀ ਸਾਹਿਬ, ਕੀ ਕਹਿਣਾ ਚਾਹੋਗੇ, ਜਦੋਂ ਤੁਸੀਂ ਦਿੱਲੀ ਤੋਂ ਤੁਰੇ ਹੋ, ਅੰਮ੍ਰਿਤਸਰ ਤੱਕ ਪਹੁੰਚੇ ਹੋ, ਕਿੰਨੇ ਪੜਾਵਾਂ 'ਚ ਤੁਹਾਨੂੰ ਕਿੰਨਾ ਪਿਆਰ ਮਿਲਿਆ ਸਭ ਤੋਂ ਪਹਿਲਾਂ?
ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਗੱਡੀਆਂ 'ਚ ਤਾਂ ਤੁਸੀਂ ਨਾ ਗਾਉਂਦੇ ਹੋ, ਅਸੀਂ ਤੇ ਪਿੰਡਾਂ ਦੇ ਵਿੱਚੋਂ, ਅਸੀਂ ਤੇ ਗਲੀਆਂ ਦੇ ਵਿੱਚੋਂ, ਅਸੀਂ ਛੱਪੜਾਂ ਦੇ ਵਿੱਚੋਂ, ਉਹਦੇ ਪਾਸਿਓਂ, ਅਸੀਂ ਖੇਤਾਂ ਦੇ ਵਿੱਚੋਂ, ਅਸੀਂ ਸ਼ਹਿਰਾਂ ਕਸਬਿਆਂ ਦੇ ਵਿੱਚੋਂ ਨਿਕਲ ਕੇ ਆਏ ਹਾਂ। ਔਰ ਜੋ ਲੋਕਾਂ ਨੇ ਪਿਆਰ ਦਿੱਤਾ, ਜਿੱਥੇ ਸਟਾਲ ਲੱਗੇ ਛੱਡ ਦਿਓ, ਉੱਥੇ ਤਾਂ ਹਜ਼ਾਰੋਂ ਸੰਗਤ ਸੀ, ਲੇਕਿਨ ਜਿਹੜਾ ਕੱਲਾ ਕੱਲਾ ਟਾਵਾਂ ਟਾਵਾਂ ਜਾਂਦਾ, ਕੋਈ ਬੱਚਾ ਸੀ, ਕੋਈ ਬੀਬੀ ਸੀ, ਕੋਈ ਬਜ਼ੁਰਗ ਸੀ, ਜਿਸ ਤਰੀਕੇ ਨਾਲ ਉਹਨਾਂ ਨੇ ਨਤਮਸਤਕ ਹੋਏ ਨੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਸਾਈਕਲ ਚਲਾ ਗਏ ਨੇ ਜਿਨ੍ਹਾਂ ਵਿੱਚ ਸੱਠ ਤੋਂ ਉੱਪਰ ਵੀ ਹੈਗੇ ਬਜ਼ੁਰਗ, ਵੱਖਰਾ ਇੱਕ ਮੈਸੇਜ ਦਿੱਤਾ ਗਿਆ ਨੌਜਵਾਨਾਂ ਨੂੰ ਜੀ।
ਅਸੀਂ ਅਸੀਂ ਇਹ ਮੈਸੇਜ ਦਿੱਤਾ ਹੈ ਕਿ ਮੈਂ ਸਤਾਹਠ ਸਾਲ ਦਾ, ਮੇਰੇ ਤੋਂ ਵੱਡਾ ਸੱਤਰ ਸਾਲ ਦਾ, ਅਗਰ ਇਹ ਸਾਈਕਲ ਚਲਾ ਸਕਦੇ ਨੇ ਤੇ ਬਾਕੀ ਕਿਉਂ ਨਹੀਂ ਚਲਾ ਸਕਦੇ?
ਜੇਕੇ ਸਾਹਿਬ, ਇੱਕ ਭਾਈਚਾਰੇ ਦੀ ਸਾਂਝ ਦੇਖਣ ਨੂੰ ਮਿਲੀ, ਦਿੱਲੀੋਂ ਗੁਲਦਸਤਾ ਬਣ ਕੇ ਤੁਰੇ ਸੀ ਸਾਰੇ, ਹਿੰਦੂ ਵੀ ਵਿੱਚ, ਸਿੱਖ ਵੀ, ਸਾਰੇ ਇਕੱਠੇ ਧਰਮ ਦੇ ਹੈਗੇ ਸੀ, ਦੇਖਣ ਨੂੰ ਮਿਲਿਆ।
ਮੈਂ ਸਮਝਦਾ ਇਹ ਗੁਲਦਸਤਾ ਗੁਰੂ ਨਾਨਕ ਸਾਹਿਬ ਨੇ ਇਕੱਠਾ ਕੀਤਾ ਸੀਗਾ, ਉਸ ਗੁਲਦਸਤੇ ਨੇ ਗੁਰੂ ਨਾਨਕ ਸਾਹਿਬ ਦੇ ਰਾਹ ਤੇ ਚੱਲਦੇ ਹੋਏ ਸੁਨੇਹਾ ਦਿੱਤਾ ਹੈ।
ਤਾਂ ਹੁਣ ਇੱਥੋਂ ਯਾਤਰਾ
ਸਿੰਘ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਉਪਰਾਲਾ ਕੀਤਾ ਗਿਆ ਨੌਵੇਂ ਪਾਤਸ਼ਾਹ?
ਯਾਰ ਇੱਕ ਨਹੀਂ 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 ਕੁਛ ਨਹੀਂ, ਚੱਲ।
ਸਰਬੱਤ ਸੰਗਤਾਂ ਨੂੰ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਸ ਵੇਲੇ ਕੈਨੇਡਾ ਤੋਂ
ਨੌਵੇਂ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਪਵਿੱਤਰ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਦਿੱਲੀ ਤੋਂ ਸਾਈਕਲ ਯਾਤਰਾ ਪਰ ਆਰੰਭ ਹੋਈ ਸੀ ਸਾਬਕਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ ਜੀਕੇ ਹੋਣਾਂ ਵੱਲੋਂ, ਤੇ ਅੱਜ ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚੀ ਆ।
ਜਿਹੜਾ ਡੇਰਾ ਸਿੰਘ ਜੀ, ਸਰਦਾਰ ਮਨਰਾਜ ਲਾਈਨ ਲਗਾ ਲਓ,
ਉਹਨਾਂ ਨੇ ਇਹਦੀ ਸਮਾਪਤੀ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਕਰਨੀ ਆ। ਇੱਥੇ ਆਉਣ ਤੇ ਅੱਜ ਉਹਨਾਂ ਦਾ ਸਾਰਾ ਇਸ ਇਤਿਹਾਸਕ ਤੇ ਜਿਹੜੀ ਸਾਈਕਲ ਯਾਤਰਾ ਦਾ ਬਹੁਤ ਸਵਾਗਤ ਕੀਤਾ ਗਿਆ ਵਾ। ਦਾਸ ਵੱਲੋਂ ਇਸ ਸਾਈਕਲ ਯਾਤਰਾ ਨੂੰ ਅੰਮ੍ਰਿਤਸਰ ਆਉਣ ਤੇ ਬਹੁਤ ਜੀ ਆਇਆਂ ਅਤੇ ਇਹਦੀ ਜਿਹੜਾ ਸੱਦਾ ਤੇ ਇਹਦਾ ਸੁਨੇਹਾ ਵਾ ਸ਼ਹਾਦਤ ਨੂੰ ਸਮਰਪਿਤ ਆ ਤੇ ਸਾਰੇ ਜਾਣੇ ਸਰਬੱਤ ਸੰਗਤਾਂ ਇਸ ਇਤਿਹਾਸਕ ਯਾਤਰਾ ਤੋਂ ਪ੍ਰੇਰਨਾ ਲੈਣ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਇੱਕ ਧਰਮ ਰੱਖਿਅਕ ਵਾਸਤੇ ਜਿਹੜੀ ਸੀ ਉਹ ਸ਼ਹਾਦਤ ਦਿੱਤੀ ਸੀ। ਸਤਿਗੁਰਾਂ ਦੀ ਇਸ ਸ਼ਹਾਦਤ ਨੂੰ ਕੋਟ ਕੋਟ ਕਰਕੇ ਪ੍ਰਣਾਮ ਤੇ ਸਜਦਾ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।